ਸਤਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਸਾਜਿਆ ਭਾਈ ਦੇ ਕਰ ਆਪਣੀ ਅਥ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਾਰਣ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਕਰ ਆਪਣੇ ਵਥ ਗਨ ਕਹੀਆ ਕਿਉ ਦੇਖਿਆ ਭਾਈ ਦਰਦ ਕਾ ਹੰਤਾ ਰਹਾਉ ਜਾ ਕਾਰ ਸਭ ਕੇ ਚੁਹ ਹੈ ਭਾਈ ਨਾ ਨਿਬ ਭਰੇ ਪੰਡਾ ਗੁਰੂਰਾ ਤੇਟਿਆ ਪਾਈ ਸਬਦ ਮਿਲਾਵੜ ਹਾਰੇ ਸੱਚੇ ਚਰਨ ਸਰਵੀ ਇਹ ਪਾਈ ਤ੍ਰਮ ਭਉ ਹੋਵੈ ਨਾਸ ਮਿਲ ਸੰਤ ਸਵਾ ਮਨ ਮੰਦਿਆ ਪਾਈ ਦਾ ਨਾਮ ਨਿਵਾਸ ਮਿਟਾ ਅੰਧੇਰਾ ਅਗਿਆਨਤਾ ਭਾਈ ਕੰਮ ਲ ਹੋਵਾ ਪਰਗਾਸ ਗੁਰਬਚਨੀ ਸੁਖ ਉਪਜੈ ਭਾਈ ਸਬਦਾਲ ਸਤਗੁਰ ਪਾਸ ਤੀ ਤੂਰਾ ਘਾਟ ਘਾਟ ਬ੍ਰਹਮ ਪਸਾਰਿਆ ਪਾਈ ਦੇਖਾ ਸੁਣਾ ਹਜੂਰਾ ਜੇ ਤਦ ਦਿਨ ਵਿਸਰਾ ਪਾਰ ਬ੍ਰਹਮ ਪਾਈ ਤਿਤ ਤੈਨ ਮਰੀਆ ਝੂਰਾ ਰਨ ਕਰਾਵਨ ਸਮਰਥ ਭਾਈ ਸਰਦ ਕਲਾ ਭਲਪੂਰ ਪ੍ਰੇਮ ਤਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ ਤਿਸ ਪਾਵ ਤਾਮਿਲ ਲੈ ਪਾ ਨਾਮ ਨਿਵਾਸ ਗੁਰਮੁਖ ਕਮਲ ਪ੍ਰਗਾਸੀ ਹੈ ਭਾਈ ਹਰਦਾ ਹੋਵਾ ਪ੍ਰਗਾਸ ਪ੍ਰਗਟ ਭਾਇਆ ਪਰ ਤਾਪ ਤਦ ਭਾਈ ਮੌਲਿਆ ਤਰਤ ਅਕਾਸ ਗੁਰੂ ਪੁਰਾ ਸੰਤੋਖਿਆ ਭਾਈ ਅਹਲਸੂ ਲਗਾ ਭਾਉ ਅਲਸ ਨਾਰਾਮ ਰਵ ਸਦਾ ਪਾਈ ਸੱਚਾ ਸਾਦ ਸੁਆਉ ਕਰਨੀ ਸੋਣਾ ਸੋਣਾ ਜੀ ਇਹ ਵਿੱਚ ਮਿਲ ਪਾਇਆ ਥਾਏ ਜੇ ਸਰਤ ਤੀਤ ਨਾ ਆਵਈ ਪਾਈ ਸੋ ਜੀੜਾ ਜਲ ਜਾਓ ਬਹੁ ਗੁਣ ਮੇਰੇ ਸਾਹਿਬ ਪਾਈ ਹਉ ਤਿਸ ਕਾ ਬਲ ਜ ਜੋ ਸੰਭਾਵੇ ਸਾਸ ਸਾਸ ਭਾਈ ਗੁਰ ਆਜਾ ਕਾ ਨਾਉ ਜੇ ਸਭਰੇ ਸਾਚਾ ਪੇਟੀਆ ਭਾਈ ਪੂਰਾ ਤਿਸ ਕਰਮਾ ਤਿਸ ਬਿਨ ਕਾੜੀ ਨਾ ਜੀਵਿਆ ਭਾਈ ਸਾਰੇ ਕਾਲ ਪਰ ਪੂਰੇ ਸਾਸ ਕੀ ਰਾਸ ਨਾ ਵਿਸਰਤ ਪਾਈ ਦੇਖੋ ਸਦਾ

ਕੋਲ ਅੰਗ ਅਪਾਰ ਮਨ ਤਨ ਸੀਤਲ ਹੋਇਆ ਪਾਈ ਓ ਜਨਮ ਮੈਂ ਆਧਾਰ ਨਾਨਕ ਇਸ ਸਰਨਾਗਤੀ ਪਾਈ ਦੇਖ ਲਿਖ ਕਾਟਣ ਹਾਂ ਨਾਨਕ ਤਨ ਸੇਤਲ ਹੋਇਆ ਪਾਈ ਉਹਨਾਂ ਨਾਮ ਅਧਾਰ ਨਾਨਕ ਸਸਰਨਾ ਇਕਲਬ ਕੁ ਕਾਟਣਾ ਹਾਰ ਵਾਹੀ ਗੁਰੂ ਜੀ ਕਾ ਖਾਲਸਾ